ਕਿਸਮਤ ਵਾਲੀ ਔਰਤਾਂ ਦੀ ਪਹਿਚਾਣ। ਦੋਸਤੋ, ਅੱਜ ਅਸੀਂ ਜਾਣਾਂਗੇ ਕਿਸਮਤ ਵਾਲੀ ਔਰਤਾਂ ਦੀ ਪਹਿਚਾਣ ਕੀ ਹੁੰਦੀ ਹੈ, ਕਿਉਂਕਿ ਜੇਕਰ ਕਿਸੇ ਮੁੰਡੇ ਦਾ ਵਿਆਹ ਕਿਸੇ ਕਿਸਮਤ ਵਾਲੀ ਕੁੜੀ ਨਾਲ ਹੋ ਜਾਵੇ ਤਾਂ ਉਹ ਕਰੋੜਪਤੀ ਤੋਂ ਸਿੱਧਾ ਕਰੋੜਪਤੀ ਬਣ ਜਾਂਦਾ ਹੈ। ਪਰ ਜੇਕਰ ਕਿਸੇ ਮੁੰਡੇ ਦਾ ਵਿਆਹ ਕਿਸੇ ਬਦਕਿਸਮਤ ਕੁੜੀ ਨਾਲ ਹੋ ਜਾਵੇ ਤਾਂ ਉਹ ਮੁੰਡਾ ਕਰੋੜਪਤੀ ਤੋਂ ਸਿੱਧੇ ਰੋੜਪਤੀ ਬਣ ਸਕਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਕਿਸੇ ਵੀ ਔਰਤ ਨੂੰ ਸਮਝਣਾ ਬਹੁਤ ਮੁਸ਼ਕਿਲ ਹੈ। ਸ੍ਰਿਸ਼ਟੀ ਦੇ ਰਚਨਹਾਰੇ ਬ੍ਰਹਮਾ ਜੀ ਦੀ ਨਾਰੀ ਇੱਕ ਇਹੋ ਜਿਹੀ ਰਚਨਾ ਹੈ ਜਿਸ ਨੂੰ ਕੋਈ ਕਦੇ ਵੀ ਪੂਰੀ ਤਰ੍ਹਾਂ ਸਮਝ ਨਹੀਂ ਸਕਿਆ। ਇਸ ਲਈ ਇਸ ਦੇ ਦੋਸ਼ਾਂ ਤੇ ਗੁਣਾਂ ਦਾ ਪਤਾ ਲਗਾਉਣਾ ਅਸੰਭਵ ਹੈ। ਪੁਰਾਣੇ ਸਮੇਂ ਦੇ ਕੁਝ ਵਿਦਵਾਨਾਂ ਨੇ ਔਰਤਾਂ ਨੂੰ ਲੈ ਕੇ ਕਈ ਗ੍ਰੰਥ ਲਿਖੇ। ਰਿਸ਼ੀਆਂ ਨੇ ਔਰਤਾਂ ਨੂੰ ਘਰ ਦੀ ਲਕਸ਼ਮੀ ਮੰਨਿਆ। ਕਿਸੇ ਦਾ ਵੀ ਘਰ ਉਸ ਔਰਤ ਦੇ ਸ਼ਿੰਗਾਰ ਤੇ ਵਿਵਹਾਰ ਤੋਂ ਹੀ ਸਮਝ ਆਉਂਦਾ ਹੈ। ਕਿਹਾ ਜਾਂਦਾ ਹੈ ਕਿ ਜੇਕਰ ਔਰਤ ਘਰ ਨੂੰ ਸਵਰਗ ਬਣਾ ਸਕਦੀ ਹੈ, ਪਰ ਜੇਕਰ ਔਰਤ ਦਾ ਰਸਤਾ ਗਲਤ ਹੋ ਜਾਵੇ ਤਾਂ ਉਹ ਉਸ ਘਰ ਨੂੰ ਨਰਕ ਵੀ ਬਣਾ ਸਕਦੀ ਹੈ। ਸ਼ਾਸਤਰਾਂ 'ਚ ਔਰਤ ਦੇ ਕਈ ਲੱਛਣਾਂ ਬਾਰੇ ਦੱਸਿਆ ਗਿਆ ਹੈ। ਕੁਝ ਲੱਛਣ ਔਰਤਾਂ ਦੇ ਚਰਿੱਤਰਹੀਣ ਹੋਣ ਵੱਲ ਇਸ਼ਾਰਾ ਕਰਦੇ ਹਨ। ਸਮੁੰਦਰਿਕ ਸ਼ਾਸਤਰ 'ਚ ਇਨਸਾਨ ਦੇ ਸਰੀਰ ਦੀ ਬਣਾਵਟ ਦੇ ਆਧਾਰ ਤੇ ਉਸ ਦੇ ਸੁਭਾਅ ਤੇ ਭਵਿੱਖ ਬਾਰੇ ਜਾਣਿਆ ਜਾ ਸਕਦਾ ਹੈ। ਪਰ ਜੇਕਰ ਕਿਸੇ ਔਰਤ ਦੇ ਸਰੀਰ ਦੇ ਅੰਗ ਵੱਡੇ ਹੁੰਦੇ ਹਨ ਤਾਂ ਉਹ ਦੇਵੀ ਲਕਸ਼ਮੀ ਦਾ ਰੂਪ ਮੰਨੀ ਜਾਂਦੀ ਹੈ। ਆਓ ਜਾਣਦੇ ਹਾਂ ਕੀ ਕੀ ਹੁੰਦੀ ਹੈ ਭਾਗਸ਼ਾਲੀ ਤੇ ਅਭਾਗਸ਼ਾਲੀ ਔਰਤਾਂ ਦੀ ਪਹਿਚਾਣ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਂ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖੋ। ਜੇਕਰ ਤੁਸੀਂ ਕੁੜੀ ਨੂੰ ਦੇਖਣ ਲਈ ਜਾਂਦੇ ਹੋ ਤਾਂ ਇਸ ਗੱਲ ਦਾ ਤੁਹਾਨੂੰ ਧਿਆਨ ਰੱਖਣਾ ਚਾਹੀਦਾ ਹੈ ਕਿ ਉਸਦੇ ਪੈਰ ਦੀ ਛੋਟੀ ਉਂਗਲੀ ਜ਼ਮੀਨ ਨੂੰ ਛੂੰਹਦੀ ਹੋਵੇ। ਇਹੋ ਜਿਹੀ ਔਰਤ ਸ਼ੁਭ ਮੰਨੀ ਜਾਂਦੀ ਹੈ। ਜਿਸ ਕੁੜੀ ਦਾ ਮੱਥਾ 3 ਉਂਗਲਾਂ ਚੌੜਾ ਤੇ ਅੱਧੇ ਚੰਦਰਮਾ ਦੇ ਆਕਾਰ ਵਰਗਾ ਤੇ ਨਰਮ ਹੁੰਦਾ ਹੈ, ਇਹੋ ਜਿਹੀ ਕੁੜੀ ਬਹੁਤ ਹੀ ਭਾਗਸ਼ਾਲੀ ਮੰਨੀ ਜਾਂਦੀ ਹੈ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਦੀ ਕੁੜੀ ਜਿਸ ਵੀ ਘਰ 'ਚ ਜਾਂਦੀ ਹੈ, ਉਸ ਘਰ ਦੇ ਮੈਂਬਰਾਂ ਨੂੰ ਕਿਸੇ ਤਰ੍ਹਾਂ ਦਾ ਵੀ ਦੁੱਖ ਨਹੀਂ ਹੁੰਦਾ ਤੇ ਨਾ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤਰ੍ਹਾਂ ਦੀਆਂ ਕੁੜੀਆਂ ਆਪਣੀ ਬੁੱਧੀ ਤੇ ਮਿਹਨਤ ਨਾਲ ਪਰਿਵਾਰ ਤੇ ਕੁਲ ਦਾ ਨਾਮ ਰੋਸ਼ਨ ਕਰਦੀਆਂ ਹਨ।
ਜਿਸ ਕੁੜੀ ਦੀਆਂ ਅੱਖਾਂ ਦੇ ਉੱਪਰ ਤੇ ਹੇਠਾਂ ਦੀ ਚਮੜੀ 'ਚ ਹਲਕੀ ਲਾਲੀ ਤੇ ਅੱਖਾਂ ਦੀਆਂ ਪੁਤਲੀਆਂ ਕਾਲੀਆਂ ਤੇ ਅੱਖ ਦਾ ਚਿੱਟਾ ਭਾਗ ਦੁੱਧ ਦੇ ਵਾਂਗ ਸਫੇਦ ਹੁੰਦਾ ਹੈ, ਤਾਂ ਇਸ ਤਰ੍ਹਾਂ ਦੀ ਕੁੜੀ ਵੀ ਭਾਗਸ਼ਾਲੀ ਮੰਨੀ ਜਾਂਦੀ ਹੈ। ਇਸ ਦੇ ਨਾਲ ਹੀ ਜਿਸ ਕੁੜੀ ਦੀ ਚਾਲ ਰਾਜਹੰਸ ਦੇ ਸਮਾਨ ਤੇ ਕਮਰ ਪਤਲੀ ਹੋਵੇ, ਇਹੋ ਜਿਹੀ ਕੁੜੀ ਵੀ ਸਾਰੇ ਸੁੱਖਾਂ ਨੂੰ ਭੋਗਣ ਵਾਲੀ ਹੁੰਦੀ ਹੈ। ਜਿਸ ਕੁੜੀ ਦੀ ਨੱਕ ਦੇ ਅਗਲੇ ਹਿੱਸੇ ਤੇ ਤਿਲ ਹੋਵੇ, ਇਹੋ ਜਿਹੀ ਕੁੜੀ ਬਹੁਤ ਭਾਗਸ਼ਾਲੀ ਹੁੰਦੀ ਹੈ। ਇਸ ਤਰ੍ਹਾਂ ਦੀ ਕੁੜੀ ਧਨ ਦੇ ਮਾਮਲੇ 'ਚ ਬਹੁਤ ਭਾਗਸ਼ਾਲੀ ਹੁੰਦੀ ਹੈ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਦੀ ਕੁੜੀ ਜਿਸ ਘਰ 'ਚ ਵੀ ਜਾਂਦੀ ਹੈ, ਉੱਥੇ ਸੁੱਖ, ਖੁਸ਼ਹਾਲੀ ਹਮੇਸ਼ਾ ਬਣੀ ਰਹਿੰਦੀ ਹੈ। ਜਿਨ੍ਹਾਂ ਕੁੜੀਆਂ ਦੇ ਪੈਰ ਦਾ ਅੰਗੂਠਾ ਗੋਲ ਤੇ ਉੱਠਿਆ ਹੋਇਆ ਹੁੰਦਾ ਹੈ, ਇਹੋ ਜਿਹੀ ਕੁੜੀਆਂ ਬਹੁਤ ਹੀ ਭਾਗਸ਼ਾਲੀ ਹੁੰਦੀਆਂ ਹਨ ਤੇ ਆਪਣੇ ਪਤੀ ਲਈ ਬਹੁਤ ਹੀ ਸੁਭਾਗਸ਼ਾਲੀ ਮੰਨੀਆਂ ਜਾਂਦੀਆਂ ਹਨ। ਜਿਸ ਔਰਤ ਦੇ ਦੰਦ ਸੋਹਣੇ, ਚਮਕੀਲੇ, ਚਿੱਟੇ ਤੇ ਅਗਲੇ ਵੱਲ ਨਿਕਲੇ ਹੋਏ ਹੋਣ, ਤਾਂ ਇਹੋ ਜਿਹੀ ਔਰਤ ਸੁਭਾਗਸ਼ਾਲੀ ਹੁੰਦੀ ਹੈ ਤੇ ਆਪਣੇ ਪਤੀ ਲਈ ਲੱਕੀ ਸਾਬਤ ਹੁੰਦੀ ਹੈ। ਉਸਦੇ ਜੀਵਨ ਵਿੱਚ ਸੁੱਖ ਸੁਵਿਧਾਵਾਂ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਇਹ ਘਰ ਪਰਿਵਾਰ ਦੇ ਸੁੱਖਾਂ 'ਚ ਵਾਧਾ ਕਰਨ ਵਾਲੀ ਹੁੰਦੀ ਹੈ। ਜਿਸ ਔਰਤ ਦੇ ਹੱਥ ਦੀਆਂ ਉਂਗਲਾਂ ਗੋਲ ਤੇ ਲੰਮੀਆਂ, ਪਤਲੀਆਂ ਤੇ ਮਿਲਨ ਤੇ ਛੇਦ ਰਹਿਤ, ਕੋਮਲ ਤੇ ਲਾਲ ਰੰਗ ਦੀਆਂ ਹੋਣ, ਉਹ ਸੁੱਖ ਭੋਗਣ ਵਾਲੀ ਹੁੰਦੀ ਹੈ। ਭਵਿੱਖ ਪੁਰਾਣ ਅਨੁਸਾਰ ਜਿਸ ਔਰਤ ਦੀ ਗਰਦਨ 'ਚ 4 ਉਂਗਲ ਨਾਪ ਦੀਆਂ ਸਾਫ਼ 3 ਰੇਖਾਵਾਂ ਹੋਣ, ਉਹ ਗਹਿਣਿਆਂ ਨਾਲ ਸਜੀ ਰਹਿੰਦੀ ਹੈ ਤੇ ਕਮਜ਼ੋਰ ਗਰਦਨ ਵਾਲੀ ਔਰਤ ਹਮੇਸ਼ਾ ਗਰੀਬ ਹੁੰਦੀ ਹੈ, ਪਰ ਲੰਮੀ ਗਰਦਨ ਵਾਲੀ ਔਰਤ ਨੂੰ ਬਾਂਝ ਹੋਣ ਦੀ ਸੰਭਾਵਨਾ ਰਹਿੰਦੀ ਹੈ ਤੇ ਜਿਸ ਔਰਤ ਦੀ ਗਰਦਨ ਛੋਟੀ ਹੁੰਦੀ ਹੈ, ਉਸ ਨੂੰ ਮਰੀ ਹੋਈ ਔਲਾਦ ਪੈਦਾ ਹੋਣ ਦੀ ਸੰਭਾਵਨਾ ਹੁੰਦੀ ਹੈ। ਜਿਸ ਔਰਤ ਦੇ ਦੋਵੇਂ ਮੋਢੇ ਤੇ ਗਰਦਨ ਦਾ ਉੱਠਿਆ ਹੋਇਆ ਪਿਛਲਾ ਭਾਗ ਨੀਵਾਂ ਹੋਵੇ, ਉਹ ਲੰਮੀ ਉਮਰ ਵਾਲੀ ਹੁੰਦੀ ਹੈ। ਜਿਸ ਔਰਤ ਦੀ ਆਈਬ੍ਰੋ ਉੱਚੀ, ਕੋਮਲ ਤੇ ਆਪਸ 'ਚ ਮਿਲੀਆਂ ਹੋਈਆਂ ਨੂੰ ਜਾਂ ਧਨੁਸ਼ ਦੇ ਸਮਾਨ ਹੁੰਦੀਆਂ ਹਨ, ਉਹ ਵੀ ਭਾਗਸ਼ਾਲੀ ਹੁੰਦੀਆਂ ਹਨ। ਜਿਨ੍ਹਾਂ ਕੁੜੀਆਂ ਦਾ ਮਹਾਂਦਰਾ ਆਪਣੇ ਪਿਓ ਨਾਲ ਮਿਲਦਾ ਜੁਲਦਾ ਹੁੰਦਾ ਹੈ, ਤਾਂ ਉਹ ਕੁੜੀਆਂ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਹਨ। ਇਹਨਾਂ ਨੂੰ ਜ਼ਿੰਦਗੀ ਵਿੱਚ ਹਰ ਸੁੱਖ ਮਿਲਦਾ ਹੈ ਜੋ ਉਹ ਚਾਹੁੰਦੀਆਂ ਹਨ ਤੇ ਜੇਕਰ ਮੁੰਡਾ ਆਪਣੀ ਮਾਂ ਵਰਗਾ ਹੋਵੇ ਤਾਂ ਮੁੰਡਾ ਬੇਹੱਦ ਹੀ ਕਿਸਮਤ ਵਾਲਾ ਮੰਨਿਆ ਜਾਂਦਾ ਹੈ।
ਤੁਸੀਂ ਦੇਖਿਆ ਹੋਵੇਗਾ ਕਿ ਕਈ ਲੋਕਾਂ ਦੀ ਵਿਆਹ ਤੋਂ ਬਾਅਦ ਕਿਸਮਤ ਚਮਕ ਜਾਂਦੀ ਹੈ, ਉਹਨਾਂ ਨੂੰ ਕਾਮਯਾਬੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਕੁਝ ਲੋਕਾਂ ਦੀ ਚੰਗੀ ਨੌਕਰੀ ਲੱਗ ਜਾਂਦੀ ਹੈ, ਨਾਲ ਹੀ ਆਰਥਿਕ ਪੱਖੋਂ ਵੀ ਮਜ਼ਬੂਤ ਹੋਣੇ ਸ਼ੁਰੂ ਹੋ ਜਾਂਦੇ ਹਨ। ਇਸ ਦੀ ਵਜ੍ਹਾ ਸਮੁੰਦਰਿਕ ਸ਼ਾਸਤਰ ਵਿੱਚ ਦੱਸੀ ਗਈ ਹੈ ਕਿ ਕੁਝ ਇਹੋ ਜਿਹੇ ਸ਼ੁਭ ਚਿੰਨ੍ਹ ਹਨ ਜੋ ਤੁਹਾਡੇ ਜੀਵਨ ਸਾਥੀ 'ਚ ਹੋਣ ਤਾਂ ਉਹ ਕਿਸਮਤ ਦਾ ਧਨੀ ਹੁੰਦਾ ਹੈ, ਨਾ ਸਿਰਫ ਆਪਣੇ ਲਈ ਬਲਕਿ ਆਪਣੇ ਜੀਵਨ ਸਾਥੀ ਤੇ ਪਰਿਵਾਰ ਦੇ ਲਈ ਵੀ। ਨਾਲ ਹੀ ਭਵਿੱਖ ਪੁਰਾਣ, ਗਰੁੜ ਪੁਰਾਣ, ਵਿਸ਼ਨੂ ਪੁਰਾਨ ਸਮੇਤ ਕਈ ਪੁਰਾਣਾਂ 'ਚ ਵੀ ਇਹਨਾਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਹੈ। ਜਿਨ੍ਹਾਂ ਕੁੜੀਆਂ ਦੀਆਂ ਅੱਖਾਂ ਕਮਲ ਦੀਆਂ ਪੰਖੜੀਆਂ ਦੇ ਵਾਂਗ ਤੇ ਉਹਨਾਂ ਦੇ ਵਿੱਚ ਦੀ ਜਗ੍ਹਾ ਭੂਰੀ ਨਾ ਹੋ ਕੇ ਬਿਲਕੁਲ ਚਿੱਟੀ ਹੋਵੇ ਤਾਂ ਇਹੋ ਜਿਹੀਆਂ ਕੁੜੀਆਂ ਆਪਣੇ ਪਤੀ ਲਈ ਕਿਸਮਤ ਵਾਲੀਆਂ ਹੁੰਦੀਆਂ ਹਨ। ਜਿਨ੍ਹਾਂ ਕੁੜੀਆਂ ਦੀਆਂ ਬਾਹਾਂ ਦੀਆਂ ਹੱਡੀਆਂ ਦਾ ਜੋੜ ਨਜ਼ਰ ਨਹੀਂ ਆਉਂਦਾ, ਹੱਥ ਤੇ ਬਾਂਹ ਕੋਮਲ ਹੋਣ ਦੇ ਨਾਲ ਹੱਥਾਂ 'ਚ ਜ਼ਿਆਦਾ ਰੋਮ ਨਹੀਂ ਹੁੰਦੇ, ਉਹ ਬਹੁਤ ਭਾਗਸ਼ਾਲੀ ਹੁੰਦੀਆਂ ਹਨ। ਹਥੇਲੀ ਤੋਂ ਨੋਹਾਂ ਵੱਲ ਉਂਗਲਾਂ ਪਤਲੀਆਂ ਤੇ ਉਂਗਲੀ ਦੇ ਪੋਰ ਲੰਮੇ ਹੋਣਾ ਸ਼ੁਭ ਮੰਨਿਆ ਜਾਂਦਾ ਹੈ। ਵੱਡੀਆਂ ਅੱਖਾਂ ਵਾਲੀਆਂ ਕੁੜੀਆਂ ਲਈ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਕੁੜੀਆਂ ਦੀਆਂ ਅੱਖਾਂ ਵੱਡੀਆਂ-ਵੱਡੀਆਂ ਤੇ ਚਿੱਟੀਆਂ ਹੁੰਦੀਆਂ ਹਨ, ਇਹੋ ਜਿਹੀਆਂ ਕੁੜੀਆਂ ਦਾ ਸੁਭਾਅ ਚੰਚਲ ਹੁੰਦਾ ਹੈ ਤੇ ਆਪਣੇ ਨੇੜੇ-ਤੇੜੇ ਖੁਸ਼ਨੁਮਾ ਮਾਹੌਲ ਬਣਾਈ ਰੱਖਦੀਆਂ ਹਨ ਤੇ ਪੂਰੀ ਜ਼ਿੰਦਗੀ ਖੁਸ਼ੀ ਵਿੱਚ ਬਤੀਤ ਕਰਦੀਆਂ ਹਨ। ਜਿਨ੍ਹਾਂ ਕੁੜੀਆਂ ਦੀ ਜੀਭ ਦਾ ਰੰਗ ਲਾਲ ਹੁੰਦਾ ਹੈ ਤੇ ਜੀਭ ਕੋਮਲ ਹੁੰਦੀ ਹੈ, ਇਹੋ ਜਿਹੀਆਂ ਕੁੜੀਆਂ ਜ਼ਿੰਦਗੀ ਦਾ ਹਰ ਸੁੱਖ ਪ੍ਰਾਪਤ ਕਰਦੀਆਂ ਹਨ। ਇਹਨਾਂ ਦੀ ਕਿਸਮਤ ਇਹਨਾਂ ਤੱਕ ਹੀ ਸੀਮਿਤ ਨਹੀਂ ਰਹਿੰਦੀ, ਬਲਕਿ ਇਹਨਾਂ ਦੀ ਚੰਗੀ ਕਿਸਮਤ ਕਾਰਨ ਪਰਿਵਾਰ ਵਾਲੇ ਵੀ ਹਰ ਸੁੱਖ ਦਾ ਭਰਪੂਰ ਆਨੰਦ ਉਠਾਉਂਦੇ ਹਨ। ਜਿਨ੍ਹਾਂ ਕੁੜੀਆਂ ਦੀਆਂ ਅੱਡੀਆਂ ਕੋਮਲ ਤੇ ਗੋਲ ਹੁੰਦੀਆਂ ਹਨ, ਉਹ ਸਾਰੀ ਉਮਰ ਸੁੱਖ ਸਹੂਲਤਾਂ ਭੋਗਦੀਆਂ ਹਨ। ਇਹਨਾਂ ਦੇ ਇਸੇ ਗੁਣ ਕਰਕੇ ਪਰਿਵਾਰ ਨੂੰ ਲਾਭ ਹੁੰਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਔਰਤਾਂ ਦੀ ਧੁੰਨੀ ਵੱਡੀ ਤੇ ਡੂੰਘੀ ਹੁੰਦੀ ਹੈ, ਉਹ ਔਰਤਾਂ ਬਹੁਤ ਸ਼ੁਭ ਮੰਨੀਆਂ ਜਾਂਦੀਆਂ ਹਨ। ਜੇਕਰ ਕਿਸੇ ਔਰਤ ਦੇ ਪੈਰ ਦੇ ਤਲਵੇ ਤੇ ਤ੍ਰਿਕੋਣ ਦਾ ਨਿਸ਼ਾਨ ਹੋਵੇ ਤਾਂ ਇਹੋ ਜਿਹੀ ਔਰਤ ਵੀ ਕਿਸਮਤ ਵਾਲੀ ਹੁੰਦੀ ਹੈ ਤੇ ਆਪਣੇ ਪਤੀ ਤੇ ਸਹੁਰੇ ਘਰ ਵਾਲਿਆਂ ਲਈ ਸ਼ੁਭ ਮੰਨੀ ਜਾਂਦੀ ਹੈ। ਇਹ ਕਿਸੇ ਵੀ ਮੁਸ਼ਕਲ ਵਿੱਚ ਆਪਣੇ ਪਤੀ ਦਾ ਸਾਥ ਨਹੀਂ ਛੱਡਦੀ। ਇਹਨਾਂ ਤੇ ਮਾਂ ਲਕਸ਼ਮੀ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ।
ਜੇਕਰ ਕਿਸੇ ਔਰਤ ਦੇ ਵਾਲ ਸੰਘਣੇ ਲੰਮੇ ਹੋਣ ਤਾਂ ਇਹੋ ਜਿਹੀ ਔਰਤ ਵੀ ਕਿਸਮਤ ਵਾਲੀ ਹੁੰਦੀ ਹੈ ਤੇ ਜ਼ਿੰਦਗੀ ਦੇ ਸਾਰੇ ਸੁੱਖ ਭੋਗਦੀ ਹੈ। ਜਿਨ੍ਹਾਂ ਕੁੜੀਆਂ ਦੇ ਪੈਰਾਂ ਦੇ ਤਲਵਿਆਂ ਤੇ ਗੱਡਾ ਨਹੀਂ ਹੁੰਦਾ, ਭਾਵ ਕਿ ਬਿਲਕੁਲ ਫਲੈਟ ਹੋਣ, ਤਾਂ ਉਹ ਵੀ ਬਹੁਤ ਕਿਸਮਤ ਵਾਲੀਆਂ ਹੁੰਦੀਆਂ ਹਨ। ਇਸ ਤੋਂ ਇਲਾਵਾ ਇਹੋ ਜਿਹੇ ਪੈਰ ਵਾਲੀਆਂ ਔਰਤਾਂ ਖੁੱਲ੍ਹੇ ਵਿਚਾਰਾਂ ਦੀਆਂ ਹੁੰਦੀਆਂ ਹਨ ਤੇ ਆਪਣੀ ਜ਼ਿੰਦਗੀ ਵਿੱਚ ਕੁਝ ਨਵਾਂ ਕਰਨ ਦਾ ਸੋਚਦੀਆਂ ਹਨ ਤੇ ਉਸ ਨੂੰ ਕਰਕੇ ਰਹਿੰਦੀਆਂ ਹਨ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ 'ਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਜ਼ਮਾਓ। ਵੀਡੀਓ ਦਾ ਉਦੇਸ਼ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।